ਬਿਲਕੁਲ ਹੋਊਗੀ ਕਾਰਵਾਈ। ਕਿਹੜੇ ਕਿਹੜੇ ਐਕਟ ਉਹਨਾਂ ਨੇ ਮਿਸਯੂਜ਼ ਕੀਤੇ, ਕਿਹੜੀ ਪਾਵਰ ਨੂੰ ਮਿਸਯੂਜ਼ ਕੀਤਾ, ਕਿਉਂ ਇਹ ਪਾਲਿਸੀ ਜਿਹੜੀ ਆਪਣੇ ਲਈ, ਸਿਰਫ ਆਪਣੇ ਲਈ ਬਣਾਈ ਗਈ ਤੇ ਪੈਸਾ ਕਿੱਥੋਂ ਜਿਹੜਾ ਆਇਆ ਤੇ ਕਿਵੇਂ ਸੀਐਲਯੂ ਲੈ ਗਏ, ਫੋਰੈਸਟ ਡਿਪਾਰਟਮੈਂਟ ਨਾਲ ਕਿਹੜੀਆਂ ਕਿਹੜੀਆਂ ਉਹਨਾਂ ਨੂੰ ਫੋਰਸ ਕੀਤਾ ਕਿ ਤੁਸੀਂ ਆਹ ਕਰੋ, ਆਹ ਕਰੋ, ਆਹ ਨਾ ਦਿਓ, ਆਹ ਪਰਮਿਸ਼ਨ ਦਿਓ, ਆਹ ਕਰੋ। ਇਹ ਤਾਂ ਦੇਖੋ, ਅਸੀਂ ਏਜੀ ਸਾਹਿਬ ਨੂੰ ਦਿਖਾਈਆਂ ਹੋਈਆਂ ਚੀਜ਼ਾਂ ਇਹ, ਤੇ ਅਸੀਂ ਆਉਣ ਵਾਲੇ ਦਿਨਾਂ 'ਚ ਇਹ ਮੈਂ ਕੋਈ ਘੰਟੇ ਦੀ ਖਬਰ ਬਣਾਉਣ ਵਾਸਤੇ ਥੋੜ੍ਹੀ ਆਇਆ ਤੁਹਾਡੇ ਸਾਹਮਣੇ। ਕਾਰਵਾਈ ਹੋਊਗੀ, ਗਲਤ ਕੀਤਾ ਹੋਇਆ ਲੋਕਾਂ ਦਾ ਪੈਸਾ। ਮੈਂ ਪਹਿਲਾਂ ਕਹਿੰਦਾ ਰਿਹਾ ਕਿ ਪਹਾੜਾਂ 'ਚ ਬਹੁਤ ਕੁਝ ਲੁਕਿਆ ਪਿਆ ਤੇ ਆਹ ਦੇਖ ਲਓ, ਅੱਜ ਅੱਧਾ ਪਹਾੜ ਵੀ ਨਹੀਂ ਫਰੋਲਿਆ। ਤੇ ਮੈਂ ਪੱਕੇ ਪੈਰੀਂ ਹੱਥ ਪਾਉਣਾ ਹੁੰਦਾ, ਮੈਂ ਕੱਚੇ ਪੈਰੀਂ ਨਹੀਂ ਪਾਉਂਦਾ, ਠੀਕ ਹੈ ਨਾ? ਇਹ ਕਾਗਜ਼ ਜਿਹੜੇ ਮੈਂ ਤੁਹਾਡੇ ਸਾਹਮਣੇ ਦਿੱਤੇ ਨੇ, ਹੁਣ ਸਿੰਪਲ ਇਹਦੇ ਚੋਂ ਸੈਂਟਰਲ ਆਈਡੀਆ ਹੀ ਨਿਕਲਦਾ ਹੈ, ਕੇਂਦਰੀ ਭਾਵ ਕਿ ਆਪ ਪਹਿਲਾਂ ਜ਼ਮੀਨ ਖਰੀਦੀ ਆਪਦੀ ਹੋਰ ਕੰਪਨੀ ਦੇ ਨਾਂ ਤੇ, ਫਿਰ ਖਰੀਦੀ ਤਾਜ ਟਰੈਵਲ ਦੇ ਨਾਂ ਤੇ, ਫਿਰ ਤਾਜ ਟਰੈਵਲ ਤੋਂ ਆਪ ਖਰੀਦ ਲਈ, ਫਿਰ ਇਕੱਠੇ ਕਰਕੇ ਉਹ ਤੋਂ ਬਾਅਦ ਪਾਲਿਸੀ ਬਣਾ ਕੇ ਤੇ ਸਰਕਾਰ ਦੇ ਹਰੇਕ ਡਿਪਾਰਟਮੈਂਟ ਨੂੰ ਕਿਹਾ ਐਗਜ਼ੈਂਪਟ ਕਰੋ ਸਾਨੂੰ ਐਸ ਟੈਕਸ ਤੋਂ, ਬਿਜਲੀ ਤੋਂ, ਵੈਟ ਤੋਂ, GST ਤੋਂ, ਲਗਜ਼ਰੀ ਟੈਕਸ ਤੋਂ ਤੇ ਐਨੂਅਲ ਜਿਹੜੀ ਲਾਇਸੈਂਸ ਫੀਸ ਹੈ ਉਹ ਤੋਂ ਐਗਜ਼ੈਂਪਟ ਕਰਾ ਲਿਆ। ਇੰਨੀ ਇੰਨੀ ਐਗਜ਼ੈਂਪਸ਼ਨ ਤੁਸੀਂ ਬਿਜਲੀ ਪੰਜਾਬ ਦੇ ਲੋਕਾਂ ਲਈ ਫ੍ਰੀ ਕਿਉਂ ਨਹੀਂ ਕੀਤੀ? ਇੱਕ ਬਹੁਤ ਵੱਡੇ ਹੋਟਲ ਲਈ ਤੁਸੀਂ 11 ਕਰੋੜ ਰੁਪਏ ਦੀ ਬਿਜਲੀ ਫ੍ਰੀ ਕਰ ਰਹੇ ਹੋ, ਜਾਂ ਜੇ ਉਹ ਬਿੱਲ ਭਰਨਗੇ ਤਾਂ ਉਹਨੂੰ ਵਾਪਸ ਦੇਣਾ ਪੈਣਾ ਉਹਨਾਂ ਨੂੰ, ਸਰਕਾਰ ਨੂੰ ਪੈਸਾ ਵਾਪਸ ਦੇਣਾ। ਸੋ ਇਹਦੀ ਅਸੀਂ ਜਾਂਚ ਕਰਾਂਗੇ।
ਸੁੱਖ ਵਿਲਾਸ ਦੀ ਇਨਕੁਆਇਰੀ ਦੀ ਵੀ ਗੱਲ ਚੱਲ ਰਹੀ ਹੈ, ਇਸ ਬਾਰੇ ਵੀ ਥੋੜਾ ਜਿਹਾ ਬਿਆਨ ਦੇ ਕੇ ਜਾਓ ਜੀ।
ਹਾਂ, ਕੀ ਨੇ?
ਸੁੱਖ ਵਿਲਾਸ ਜਿਹੜਾ ਹੋਟਲ ਆ, ਉਹਦੇ ਬਾਰੇ ਗੱਲ ਚੱਲ ਰਹੀ ਹੈ ਕਿ ਉਹਦੀ ਵੀ ਜਾਂਚ ਜਿਹੜੀ ਆ ਖੋਲਾਂਗੇ।
ਓਏ ਐਵੇਂ ਮਾਰਦਾ ਤੁਹਾਨੂੰ।
ਜੇਸੀਬੀ ਮਸ਼ੀਨਾਂ ਤੱਕ ਦੀ ਗੱਲ ਹੋ ਗਈ ਹੈ।
ਉਹ ਮੇਰਾ ਵੀਰ, ਇੱਕ ਮੈਂ ਤੁਹਾਨੂੰ ਦੱਸਾਂ, ਇਹ ਧਿਆਨ ਭਟਕਾਊ ਮੁੱਦੇ ਨੇ ਜੀ। ਇਨਕੁਆਇਰੀ ਕਾਹਦੀ ਹੁੰਦੀ ਆ? ਕਾਰਵਾਈ ਕਰੇ। ਐਵੇਂ ਫਜ਼ੂਲ ਦੀਆਂ ਗੱਲਾਂ ਨੇ ਇਹਦੀਆਂ ਸਭ। ਜਦ ਇਹਨੂੰ ਕੋਈ ਨਹੀਂ ਗੱਲ ਮਿਲਦੀ ਤੇ ਧਿਆਨ ਭਟਕਾਊ ਨੂੰ।